ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ DALJ LEARNING POINT ਦੇ ਉੱਪਰ। ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਅਸੀਂ ਜੋ ਗੱਲ ਕਰਨੀ ਹੈ ਉਹ ਬੇਹੱਦ ਇੰਪੋਰਟੈਂਟ ਹੈ। ਇਸ ਗੱਲ ਦੇ ਲਈ ਸਾਰੇ ਹੀ ਸਟੂਡੈਂਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਕਿਉਰਿਓਸਿਟੀ ਹੈ, ਉਤਸੁਕਤਾ ਬਣੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਸਟੂਡੈਂਟਸ ਨੂੰ ਜਿਹੜੀ ਹੈ ਇਸ ਦੀ ਖੁਸ਼ੀ ਵੀ ਬਹੁਤ ਚੜ੍ਹੇਗੀ ਇਸ ਖਬਰ ਨੂੰ ਸੁਣ ਕੇ। ਤੇ ਇੱਕ ਖਬਰ ਇਹ ਹੈ ਕਿ 10 ਦਸੰਬਰ ਤੱਕ ਜੋ ਇਹ ETT cadre ਦਾ ਜਿਹੜਾ ਰਿਜ਼ਲਟ ਹੈ ਉਹ ਜਾਰੀ ਹੋ ਸਕਦਾ ਹੈ। ਬਹੁਤ ਸਾਰੇ ਸਟੂਡੈਂਟਸ ਨੂੰ ਇਸ ਗੱਲ ਦਾ ਸਵਾਲ ਸੀ ਉਹਨਾਂ ਦੇ ਮਨ ਵਿੱਚ ਕਿ ਰਿਵਾਈਜ਼ਡ ਆਨਸਰ ਕੀ ਕਦੋਂ ਆਏਗੀ। ਸੋ ਅਸੀਂ ਜਿਸ ਤਰ੍ਹਾਂ ਪੁਰਾਣੀਆਂ ਵੀਡੀਓ ਵਿੱਚ ਵੀ ਇਹੀ ਕਹਿੰਦੇ ਰਹੇ ਹਾਂ ਤੇ ਹੁਣ ਵੀ ਇਹੀ ਕਹਿ ਰਹੇ ਹਾਂ ਕਿ ਆਨਸਰ ਕੀ ਰਿਵਾਈਜ਼ ਜਦੋਂ ਆਏਗੀ ਤਾਂ ਨਾਲ ਆਨਸਰ ਹੀ ਲੈ ਕੇ ਆਏਗੀ, ਤੁਹਾਡੇ ਰਿਜ਼ਲਟ ਵੀ ਨਾਲ ਲੈ ਕੇ ਆਏਗੀ, ਕਿਉਂਕਿ ਜੋ ਆਨਸਰ ਕੀ ਪਹਿਲਾਂ ਆਈ ਸੀ ਉਸ 'ਤੇ ਓਬਜੈਕਸ਼ਨਾਂ ਲੱਗ ਚੁੱਕੀਆਂ ਨੇ। ਹੁਣ ਉਹਨਾਂ 'ਤੇ ਵਿਚਾਰ ਚਰਚਾ ਹੋਏਗੀ ਤੇ ਉਸ ਤੋਂ ਬਾਅਦ ਜੋ ਰਿਵਾਈਜ਼ਡ ਆਨਸਰ ਕੀ ਆਏਗੀ ਉਸੇ ਦੇ ਨਾਲ ਹੀ ਉਹਦਾ ਰਿਜ਼ਲਟ ਵੀ ਜਿਹੜਾ ਜਾਰੀ ਹੋ ਕੇ ਆ ਜਾਏਗਾ, ਕਿਉਂਕਿ ਰਿਵਾਈਜ਼ਡ ਆਨਸਰ ਕੀ ਦੇ ਵਿੱਚ ਦੁਬਾਰਾ ਤੋਂ ਰਿਵਾਈਜ਼ ਦੀ ਗੁੰਜਾਇਸ਼ ਜਿਹੜੀ ਉਹ ਨਹੀਂ ਹੁੰਦੀ, ਕਿਉਂਕਿ ਅਸੀਂ ਪਹਿਲਾਂ ਹੀ ਓਬਜੈਕਸ਼ਨਾਂ ਲਗਾ ਚੁੱਕੇ ਹਾਂ ਜਿਹੜੀਆਂ ਓਬਜੈਕਸ਼ਨਾਂ ਅਸੀਂ ਲਗਾਉਣੀਆਂ ਸੀ। ਸੋ 10 ਦਸੰਬਰ ਤੱਕ ਜਿਹੜਾ ਰਿਜ਼ਲਟ ਆਉਣ ਦੀ ਪੂਰੀ ਤਿਆਰੀ ਜਿਹੜੀ ਆ ਉਹ ਬੋਰਡ ਵੱਲੋਂ ਹੈਗੀ ਹੈ। ਸੋ 10 ਦਸੰਬਰ ਤੱਕ ਪੂਰੀ ਪੂਰੀ ਉਮੀਦ ਹੈ ਕਿ ਰਿਜ਼ਲਟ ਜਿਹੜਾ ਉਹ ਜਾਰੀ ਹੋ ਜਾਏਗਾ। ਰਿਜ਼ਲਟ ਜਾਰੀ ਹੋਣ ਦਾ ਭਾਵ ਇਹ ਹੈ ਕਿ ਤੁਹਾਡੇ ਨੰਬਰ ਸ਼ੋ ਹੋ ਜਾਣਗੇ। ਹੋ ਸਕਦਾ ਹੈ ਮੈਰਿਟ ਲਿਸਟ 'ਚ ਕੋਈ 1-2 ਦਿਨ ਦੀ ਦੇਰੀ ਹੋ ਜੇ, ਹੋ ਸਕਦਾ ਹੈ ਸਿੱਧੀ ਹੀ ਲਿਸਟ ਜਿਹੜੀ ਹੈ ਤੁਹਾਡੇ ਸਾਹਮਣੇ ਸਾਂਝੀ ਕਰ ਦਿੱਤੀ ਜਾਏ ਬੋਰਡ ਦੇ ਦੁਆਰਾ, ਕਿਉਂਕਿ ਹੋ ਸਕਦਾ ਬੋਰਡ ਸਿੱਧੀ ਹੀ ਲਿਸਟ ਬਣਾ ਕੇ, ਜਿਸ ਤਰ੍ਹਾਂ ਪੀਟੈਟ ਦਾ ਰਿਜ਼ਲਟ ਜਾਰੀ ਕੀਤਾ ਗਿਆ ਸੀ ਉਸ ਤਰੀਕੇ ਨਾਲ ਲਿਸਟ ਜਾਰੀ ਕਰ ਦੇਵੇ, ਜਿੱਥੋਂ ਬੱਚਿਆਂ ਨੂੰ ਅੰਦਾਜ਼ਾ ਵੀ ਹੋ ਜਾਏਗਾ ਕਿ ਕਿੰਨਾ ਦੇ ਕਿੰਨੇ ਨੰਬਰ ਨੇ, ਟੋਪ 'ਤੇ ਕੌਣ ਬੈਠਾ ਹੈ, ਹੈ ਨਾ। ਸੋ ਮੈਰਿਟ ਲਿਸਟ ਵੀ ਜਿਹੜੀ ਹੈ ਇਹਦੇ ਨੇੜੇ ਤੇੜੇ ਆ ਸਕਦੀ ਹੈ, ਜਾਂ ਹੋ ਸਕਦਾ 10 ਤਰੀਕ ਦੇ ਹੀ ਰਿਜ਼ਲਟ, ਜਿਸ ਦਿਨ ਰਿਵਾਈਜ਼ਡ ਆਨਸਰ ਕੀ ਆਏ ਉਸੇ ਹੀ ਦਿਨ ਜਿਹੜੀ ਹੈ ਪਹਿਲੀ ਮੈਰਿਟ ਲਿਸਟ ਜਿਹੜੀ ਉਹ ਆ ਜਾਏ ਸਾਹਮਣੇ। ਫਿਰ ਹੈ ਜੀ ਆਪਣੇ ਆਪਣੇ Document ਤਿਆਰ ਕਰ ਲਓ। ਹੁਣ ਬੱਚਿਆਂ ਦਾ ਫਿਰ ਇੱਥੇ ਪ੍ਰਸ਼ਨ ਹੋਊਗਾ ਜੀ Document ਕਿਹੜੇ ਕਿਹੜੇ ਤਿਆਰ ਕਰੀਏ, ਅਸੀਂ ਅੱਡ ਅੱਡ ਕੈਟਾਗਰੀਜ਼ ਤੋਂ ਹੈਗੇ ਹਾਂ, ਅਸੀਂ ਜਰਨਲ ਤੋਂ ਹਾਂ ਤੇ ਅਸੀਂ ਕੀ ਕਿਹੜੇ ਕਿਹੜੇ Document ਤਿਆਰ ਕਰਨੇ ਨੇ। ਸੋ ਪਿਛਲੀ ਵੀਡੀਓ ਜਿਹੜੀ ਕੱਲ੍ਹ ਅਸੀਂ ਅਪਲੋਡ ਕੀਤੀ ਸੀਗੀ ਡਾਕੂਮੈਂਟਸ ਦੇ ਰਿਲੇਟਡ ਕਿ ਕਿਹੜੇ ਕਿਹੜੇ Document ਚਾਹੀਦੇ ਨੇ ਕਿਹੜੀ ਕਿਹੜੀ ਕੈਟਾਗਰੀ ਨੂੰ ਤੇ ਹਰੇਕ ਕੈਟਾਗਰੀ ਦੇ ਬੱਚੇ ਨੂੰ ਕਿਹੜਾ Document ਚਾਹੀਦਾ, ਇਹ ਵੀ ਨੈਸੈਸਰੀ ਸੀਗਾ। ਸੋ ਉਸ ਵੀਡੀਓ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ 'ਚ ਅਸੀਂ ਦਿੱਤਾ, ਜੇ ਤੁਸੀਂ ਉਸ ਵੀਡੀਓ ਨੂੰ ਨਹੀਂ ਦੇਖਿਆ ਸੋ ਸਭ ਤੋਂ ਪਹਿਲਾਂ ਉਸ ਵੀਡੀਓ ਨੂੰ ਦੇਖੋ, ਉਹ ਸਭ ਤੋਂ ਇੰਪੋਰਟੈਂਟ ਵੀਡੀਓ ਹੋ ਸਕਦੀ ਹੈ ਤੁਹਾਡੇ ਲਈ। ਅਗਰ ਤੁਹਾਡੇ ਨੰਬਰ ਅੱਛੇ ਨੇ ਤੁਹਾਡੀ ਉਮੀਦ ਤੁਹਾਨੂੰ ਲੱਗ ਰਹੀ ਹੈ ਕਿ ਤੁਸੀਂ ਕੱਟ ਆਫ 'ਚ ਜਾ ਸਕਦੇ ਹੋ, ਤੁਸੀਂ ਮੈਰਿਟ ਲਿਸਟ 'ਚ ਆ ਸਕਦੇ ਹੋ, ਸੋ ਤੁਸੀਂ Document ਵਾਲੀ ਲਿਸਟ ਜਿਹੜੀ ਹੈ ਉਹ ਵੀਡੀਓ ਜਿਹੜੀ ਉਹ ਜ਼ਰੂਰ ਦੇਖੋ। ਤੇ ਨਾਲ ਹੀ ਅਗਰ ਤੁਹਾਨੂੰ ਹਜੇ ਤੱਕ ਕੱਟ ਆਫ ਦਾ ਅੰਦਾਜ਼ਾ ਨਹੀਂ ਹੈ, ਤੁਸੀਂ Expected cut-off ਦੇਖਣਾ ਚਾਹੁੰਦੇ ਹੋ, ਉਹਦਾ ਵੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ, ਜੋ ਅਸੀਂ ਬਹੁਤ ਸਾਰੇ ਬੱਚਿਆਂ ਦੇ ਨੰਬਰਾਂ ਦੇ ਆਧਾਰ ਤੇ ਜਿਹੜੀ ਉਹ ਲਿਸਟ ਬਣਾਈ ਹੈ Expected cut-off ਦੀ। ਸੋ ਗਲਤੀ ਨਾਲ ਵੀ ਇਹ ਗਲਤੀ ਨਾ ਕਰ ਬੈਠਣਾ। ਕਿਹੜੀ ਗਲਤੀ? Document ਕਿਹੜੇ ਕਿਹੜੇ ਚਾਹੀਦੇ ਨੇ ਇਹਦੀ ਵੀਡੀਓ ਨਾ ਦੇਖਣ ਦੀ ਗਲਤੀ ਨਾ ਕਰ ਬੈਠਣਾ। ਤੁਹਾਨੂੰ ਹਰ ਇੱਕ Document ਤਿਆਰ ਹੋਣਾ ਚਾਹੀਦਾ ਹੈ ਤੇ ਕਿਹੜੇ ਕਿਹੜੇ Document ਤਿਆਰ ਹੋਣੇ ਚਾਹੀਦੇ ਨੇ, ਇਸ ਵੀਡੀਓ ਨੂੰ ਤੁਸੀਂ ਜ਼ਰੂਰ ਜਾ ਕੇ ਦੇਖਣਾ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਸੋ ਇਸ ਵੀਡੀਓ ਨੂੰ ਵੀ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਇਹ ਵੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਸਕਦੀ ਹੈ, ਕਿਉਂਕਿ ਜਿਨ੍ਹਾਂ ਨੂੰ Result ਦੀ ਵੇਟ ਹੈ, ਇਹ Result ਜਿਹੜਾ ਹੈ 10 ਤਰੀਕ ਨੂੰ ਆ ਸਕਦਾ ਹੈ ਤੇ ਕਿਹੜੇ ਕਿਹੜੇ Document ਚਾਹੀਦੇ ਨੇ, ਇਹਦਾ ਲਿੰਕ ਡਿਸਕ੍ਰਿਪਸ਼ਨ 'ਚ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਲਾਈਕ ਕਰੋ। ਇੱਕ ਖਾਸ ਖਬਰ ਤੁਹਾਡੇ ਲਈ ਹੋ ਸਕਦੀ ਹੈ, ਬੇਹੱਦ ਹੀ ਖੁਸ਼ਖਬਰੀ ਹੋ ਸਕਦੀ ਹੈ। ਜਿਨ੍ਹਾਂ ਕੋਲ ਸਰਟੀਫਿਕੇਟ ਨਹੀਂ ਹੈਗੇ, ਜ਼ਰੂਰ ਆਪਣੇ ਸਰਟੀਫਿਕੇਟ ਪੂਰੇ ਕਰੋ। ਇਹ ਸੀ ਨਵੀਂ ਖਾਸ ਖਬਰ, ਨਵੀਂ ਅਪਡੇਟ। ਮਿਲਦੇ ਹਾਂ ਜੀ ਇਸ ਤੋਂ ਬਾਅਦ ਕਿਸੇ ਹੋਰ ਨਵੀਂ ਖਾਸ ਤੇ ਨਵੀਂ ਅਪਡੇਟ ਦੇ ਨਾਲ। ਤਦ ਤੱਕ ਖੁਸ਼ ਰਹੋ, ਸਲਾਮਤ ਰਹੋ, ਬੀ ਪੋਜ਼ਿਟਿਵ। ਧੰਨਵਾਦ, thank you very much.